ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਆ ਕਰੋ, ਕਿਉਂਕਿ ਗਾਲਾਂ ਹੋ ਸਕਦੀਆਂ ਨੇ, ਨਹੀਂ ਵੀ ਹੋ ਸਕਦੀਆਂ। ਡਿਸਕਲੇਮਰ ਤੁਹਾਨੂੰ ਵਾਰਨ ਕਰਨ ਲਈ ਦਿੱਤਾ ਜਾਂਦਾ ਹੈ ਕਿ ਸੋਚ ਸਮਝ ਕੇ ਅੱਗੇ ਕੰਟੀਨਿਊ ਕਰਿਓ, ਜੇ ਕਰਨੀ ਹੋਏ ਤਾਂ, ਜ਼ਬਰਦਸਤੀ ਨਹੀਂ ਹੈ। ਤੇ ਇਹ ਨਿਊਜ਼ ਬਹੁਤ ਸਾਹਮਣੇ ਆ ਰਹੀ ਹੈ, ਵੱਖ-ਵੱਖ ਤਰ੍ਹਾਂ ਦੇ ਵਿਚਾਰ ਸਾਹਮਣੇ ਆ ਰਹੇ ਨੇ ਲੋਕਾਂ ਦੇ, ਹੈ ਨਾ। ਭਾਰਤ ਦੀ ਮੈਂ ਗੱਲ ਕਰਦੀ ਹਾਂ, ਪਾਕਿਸਤਾਨ ਦਾ ਮੈਂ ਨਹੀਂ ਦੇਖਿਆ ਉਹ ਕੀ ਕਰਦੇ ਤੇ ਕੀ ਨਹੀਂ ਕਰਦੇ। ਤੇ ਮੈਂ ਗੱਲ ਕਰਦੀ ਉਹਦੀ, ਜਦ ਸੀਮਾ ਹੈਦਰ ਆਈ ਸੀ ਪਾਕਿਸਤਾਨ ਤੋਂ ਇੰਡੀਆ, ਉਦੋਂ ਇੰਡੀਅਨ ਮੀਡੀਆ ਨੇ ਬੜੀ ਇੰਜੋਏ ਕੀਤਾ ਸੀ, ਬੜਾ ਛਾਤੀ ਪਿੱਟੀ ਸੀ, ਵਾਹ ਬੱਲੇ ਬੱਲੇ, ਯੇ ਵੋ, ਪਤਾ ਨਹੀਂ ਕੀ ਕੀ, ਬਹੁਤ ਕੁਛ ਸੀਗਾ। ਪਰ ਹੁਣ ਮੈਨੂੰ ਸੁਸਾਇਟੀ ਦਾ ਜਿਹੜਾ ਦੋਗਲਾ ਚਿਹਰਾ ਹੈ ਉਹ ਸਾਫ਼ ਤੌਰ ਤੇ ਨਜ਼ਰ ਆ ਰਿਹਾ ਬਈ ਜਦ ਸਾਡੀ ਕਿਸੇ ਹੋਰ ਦੀ ਧੀ ਜਦ ਸਾਡੇ ਘਰ ਆਈ ਭੱਜ ਕੇ, ਤਾਂ ਬੜੀ ਤੁਸੀਂ ਚੌੜ ਕੀਤੀ ਕਿ ਸਾਡਾ ਮੁੰਡਾ ਭਜਾ ਲਿਆਇਆ, ਯੇ ਵੋ, ਪਤਾ ਨਹੀਂ ਕੀ ਕੀ, ਹਨਾ। ਸਚਿਨ ਨੂੰ ਬੜਾ ਜਾ ਜਾ ਕੇ ਉਹਦੀ ਗਾਂਡ 'ਚ ਮਾਈਕ ਤੁੰਨਦੇ ਸੀ ਮੀਡੀਆ ਵਾਲੇ। ਤੇ ਹੁਣ ਜਦ ਆਪ ਦੀ ਧੀ ਭੱਜ ਕੇ ਕਿਤੇ ਹੋਰ ਚਲੀ ਗਈ, ਫਿਰ ਆਹ ਦੋਗਲਾਪੰਤੀ ਕਿਉਂ? ਇਹ ਦੋਗਲਾਪਨ ਕਿਉਂ ਕਿਉਂ ਵਾਈ? ਠੀਕ ਹੈ, ਉੱਥੇ ਗੱਲ ਕਰਨੀ ਚਾਹੀਦੀ ਹੈ ਬਈ ਇਸ ਇਨਸਾਨ ਨੇ ਗਲਤ ਕੀਤਾ ਆਪਣੇ ਪਰਿਵਾਰ ਦੇ ਨਾਲ। ਹੁਣ ਮੇਰਾ ਫੇਰ ਉਹੀਓ ਕਹਿਣਾ ਵੀ ਇਹਦਾ ਪਰਿਵਾਰ ਕਿੱਥੇ ਸੀ ਉਸ ਸਮੇਂ ਜਦ ਆਹ ਸਭ ਚੱਲਦਾ ਪਿਆ ਸੀ? ਇਹਦਾ ਪਰਿਵਾਰ ਕਿੱਥੇ ਸੀ? ਜਿੰਨੇ ਵੀ ਇਹਦੇ ਪਰਿਵਾਰ 'ਚ ਮੈਂਬਰ ਹੈਗੇ ਆ, ਕਿੱਥੇ ਗਏ ਸੀਗੇ? ਕੀ ਕਰ ਰਹੇ ਸੀ? ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਸਚਿਨ ਜਿਹੜਾ ਸੀਮਾ ਨੂੰ ਭਜਾ ਕੇ ਲੈ ਕੇ ਆਇਆ ਸੀਗਾ ਪਾਕਿਸਤਾਨ ਤੋਂ, ਉਹਦੇ ਸਚਿਨ ਦੇ ਪਰਿਵਾਰ ਨੂੰ ਕੀ ਨਹੀਂ ਪਤਾ ਸੀ ਕਿ ਕੀ ਚੱਲਦਾ ਪਿਆ? ਕਿਉਂ ਨਹੀਂ ਪਤਾ ਸੀ ਤੁਹਾਨੂੰ? ਮੈਂ ਤਾਂ ਫਿਰ ਗੱਲ ਕਰਦੀ ਹੋਈ ਕਿ ਤੁਹਾਨੂੰ ਕਿਉਂ ਨਹੀਂ ਪਤਾ ਤੁਹਾਡੇ ਘਰ ਦੇ ਅੰਦਰ, ਤੁਹਾਡੇ ਇੱਕੋ ਛੱਤ ਦੇ ਅੰਦਰ ਜਿਹੜੇ ਪਰਿਵਾਰਕ ਮੈਂਬਰ ਰਹਿ ਰਹੇ ਨੇ, ਉਹ ਕਿਹੜੇ ਹਾਲਾਤਾਂ 'ਚ ਨੇ, ਉਹਨਾਂ ਦੀ ਮਨੋਦਸ਼ਾ ਕੀ ਚੱਲਦੀ ਪਈ ਹੈ, ਤੁਹਾਨੂੰ ਕਿਉਂ ਨਹੀਂ ਪਤਾ ਲੱਗਦਾ ਪਿਆ? ਤੁਸੀਂ ਪਰਿਵਾਰ ਦੀ ਗੱਲ ਕਰ ਰਹੇ ਹੋ, ਇੱਥੇ ਮੈਨੂੰ YouTube ਦੇ ਉੱਤੇ ਜਿਹੜੀਆਂ ਮਤਲਬ ਮੇਰੇ ਲਿੰਕ ਬਣੇ ਆ, ਮੈਨੂੰ ਉਹਨਾਂ ਦੀ ਆਵਾਜ਼ ਸੁਣ ਕੇ ਪਤਾ ਲੱਗ ਜਾਂਦਾ ਕਿ ਉਹ ਕਿਸੇ ਤਕਲੀਫ 'ਚ ਆ, ਉਹ ਸੈਡ ਹੈ, ਇੱਦਾਂ ਫੀਲ ਹੋ ਜਾਂਦਾ। ਪਰ ਤੁਹਾਨੂੰ ਆਪਦੇ ਪਰਿਵਾਰਾਂ ਤੱਕ ਦਾ ਨਹੀਂ ਪਤਾ ਕਿ ਕਿਉਂ ਇੱਦਾਂ ਹੋ ਰਿਹਾ ਵਾ। ਕੀ ਤੁਹਾਨੂੰ ਆਪਦੇ ਘਰ ਦੇ ਮਾਂ ਦਾ ਨਹੀਂ ਪਤਾ? ਘਰ 'ਚ ਤੇਰੀ ਮਾਂ ਬੈਠੀ ਹੋਵੇ ਕਿਸੇ ਦੀ, ਹੈਂ, ਕਿਸੇ ਦਾ ਪਿਓ ਬੈਠਾ ਹੈ, ਉਹ ਖੁਸ਼ ਹੈ, ਦੁਖੀ ਹੈ। ਹੁਣ ਐਸ ਐਕਸ ਵਾਈ ਜ਼ੈਡ ਹੈ ਬਜ਼ੁਰਗ ਸਾਡੇ ਘਰ 'ਚ, ਤੇ ਮੈਨੂੰ ਸਵੇਰ ਦਾ ਲੱਗ ਰਿਹਾ ਕਿ ਨਹੀਂ ਯਾਰ, ਠੀਕ ਨਹੀਂ ਹੈ, ਠੀਕ ਨਹੀਂ ਹੈ, ਠੀਕ ਨਹੀਂ ਹੈ, ਕੁਛ ਹੈ ਸੀਨ, ਮਤਲਬ ਸੈਡ ਹੈ ਕਿ ਕੋਈ ਤਕਲੀਫ ਹੈ, ਜਾਂ ਜਿੱਦਾਂ ਠੰਡ ਵੱਧ ਰਹੀ ਹੈ, ਕੋਈ ਤਕਲੀਫ ਮੰਨਦਾ ਪਿਆ। ਤੇ ਤੁਹਾਨੂੰ ਕਿਉਂ ਨਹੀਂ ਫੀਲ ਹੁੰਦਾ? ਮੈਂ ਤਾਂ ਸਮਝ ਤੋਂ ਬਾਹਰ, ਪਰਿਵਾਰ ਦਾ ਮਤਲਬ ਕੀ ਹੁੰਦਾ ਵਾ? ਹੁਣ ਇੱਥੇ ਲੱਗੇ ਹੋਏ ਆ ਪਿੱਟਣ, ਹਾਏ ਮੂੰਹ ਕਾਲਾ ਕਰਾਤਾ। ਤੇ ਇੱਕ ਮੈਂ ਪਤਾ ਨਹੀਂ ਕਿਹੜੀ ਹੈਡਿੰਗ ਪੜ੍ਹੀ ਜਿੱਥੇ ਬੜਾ ਗੰਦੀ ਜਿਹੀ ਚੀਜ਼ ਲਿਖੀ ਸੀਗੀ ਕਿ ਗਸ਼ਤੀ ਲਿਖਿਆ ਹੋਇਆ ਸੀ ਇਹਨੂੰ, ਸਰਬਜੀਤ ਨੂੰ, ਹਨਾ। ਤੇ ਕਿਉਂ ਬਈ ਸਰਬਜੀਤ ਨੂੰ ਤੁਸੀਂ ਹੁਣ ਗਸ਼ਤੀ ਗਸ਼ਤੀ ਕਹਿੰਦੇ ਪਏ ਹੋ, ਤੇ ਉਸ ਟਾਈਮ ਸਚਿਨ ਸੀਮਾ ਹੈਦਰ ਦੇ ਟਾਈਮ ਤੇ ਕਿਉਂ ਇੰਜੋਏ ਕਰ ਰਹੇ ਸੀ? ਉਦੋਂ ਕਿਉਂ ਬੱਲੇ ਬੱਲੇ ਕਰ ਰਹੇ ਸੀ, ਨੱਚਦੇ ਪਏ ਸੀਗੇ, ਹੈਂ, ਟਪੂਸੀਆਂ ਮਾਰ ਰਹੇ ਸੀ, ਮੂੰਹ ਚੱਕ ਕੇ ਹਰ ਮੀਡੀਆ ਵਾਲਾ ਉਹਦੀ ਗਾਂਡ 'ਚ ਮਾਈਕ ਤੁੰਨ ਰਿਹਾ ਸੀਗਾ ਸਚਿਨ ਦੇ। ਵਾਈ ਇਹ ਡਬਲ ਫੇਸ ਕਿਉਂ?
ਜਿਹੜੇ ਮੈਂ ਕਹਿੰਨੀ ਕਿ ਜਿਹੜੇ ਇਸ ਟਾਈਮ ਭਾਰਤ ਵੱਲ ਦੀ ਸਾਈਡ ਦੀ ਗੱਲ ਕਰ ਰਹੀ, ਜਿਹੜੇ ਭਾਰਤ 'ਚ ਬਹਿ ਕੇ ਪਿੱਟਦੇ ਪਏ ਆ, ਸਚਿਨ ਦੇ ਟਾਈਮ ਤੇ ਇੰਜੋਏ ਕਰ ਰਹੇ ਸੀ, ਉਹ ਜਿਹੜੇ ਇਸ ਟਾਈਮ ਸਰਬਜੀਤ ਦੇ ਟਾਈਮ ਤੇ ਪਿੱਟਦੇ ਪਏ ਆ, ਲਾਂਛਨ ਲਾ ਰਹੇ ਆ ਕਿ ਇਸ ਉਮਰ ਦੀ ਲੇਡੀ ਫਲਾਨਾ ਇੱਜ਼ਤ ਯੇ ਵੋ ਫੋ। ਇਹ DOUBLE STANDARD ਆਪਣੇ ਕੋਲ ਰੱਖੋ, ਠੀਕ ਹੈ? ਜਰਾ ਨਾ ਅੱਧੀ ਰਾਤ ਨੂੰ ਉੱਠ ਕੇ ਨਾ ਆਪਣੀ ਬਜ਼ੁਰਗ ਮਾਵਾਂ, ਜਿਹੜੀਆਂ ਰਿਸਪੈਕਟਫੁਲ ਮਾਵਾਂ, ਇੱਜ਼ਤਦਾਰ, ਇੱਜ਼ਤ ਕਰਦੀ ਮੈਂ ਉਹਨਾਂ ਦੀਆਂ, ਠੀਕ ਹੈ, ਪੰਜਾਹ ਸਾਲ ਤੋਂ ਉੱਤੇ, ਸੱਠ ਸਾਲ ਤੋਂ ਉੱਤੇ ਤੁਹਾਡੀਆਂ ਮਾਵਾਂ ਨਾ, ਅੱਧੀ ਰਾਤ ਨੂੰ ਉੱਠ ਕੇ ਡੇਢ ਵਜੇ ਤੋਂ ਬਾਅਦ ਉੱਠ ਕੇ ਝਾਤੀ ਮਾਰ ਲਿਓ, ਤੁਹਾਡੀ ਮਾਂ ਨੇ ਟੰਗਾਂ ਚੱਕੀਆਂ ਕਿ ਕੀ ਚੱਕਿਆ ਵਾ, ਕਿ ਘੋੜੀ ਬਣੀ ਹੈ, ਠੀਕ ਹੈ? ਕਿਸੇ ਦੀ ਕਿਸੇ ਮੈਂ ਇਹਦੀ ਨਹੀਂ ਗੱਲ ਕਰਦੀ, ਗੱਲ ਹੈ ਇੱਕ DOUBLE STANDARD ਦੀ ਗੱਲ। ਮੈਂ ਉੱਥੇ DOUBLE STANDARD ਦੀ ਗੱਲ ਕਰ ਰਹੀ ਹਾਂ ਕਿ ਜਦ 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 ਮਤਲਬ ਇਹ ਆਮਨਾ ਸਾਹਮਣਾ ਹੋਇਆ ਨਾ, ਇਹ ਕੁੜੀਆਂ ਦਾ ਮੁੰਡਿਆਂ ਦਾ, ਮਤਲਬ ਗੱਲਾਂ ਹੋਈਆਂ ਕਿ ਜੇ ਕੁੜੀ ਨੇ ਕਰਤਾ ਤਾਂ ਹਾਏ ਤੋਬਾ ਹਾਏ ਤੋਬਾ, ਜੇ ਮੁੰਡੇ ਨੇ ਕਰਤਾ ਬੱਲੇ ਸ਼ੇਰਾ ਬੱਲੇ ਸ਼ੇਰਾ। ਇਹਦੇ ਉੱਤੇ ਮੇਰੀ ਗੱਲ ਹੈ, ਇਹਦੇ ਉੱਤੇ ਮੇਰੀ ਬਹਿਸ ਹੈ। ਔਰ ਰਹੀ ਗੱਲ, ਮੈਂ ਗਲਤ ਕੁੜੀਆਂ ਦੇ ਹੱਕ 'ਚ ਨਹੀਂ ਹਾਂ, ਮੈਂ ਗਲਤ ਮੁੰਡਿਆਂ ਦੇ ਹੱਕ 'ਚ ਨਹੀਂ ਹੈਗੀ ਸਿੱਧੇ ਤੌਰ ਤੇ, ਨਾ ਹੀ ਮੈਂ ਕੁੜੀਆਂ ਦੇ, ਹਾਏ ਮੈਂ ਕੁੜੀਆਂ ਦੀ ਫੈਮਿਨਿਜ਼ਮ, ਮੈਂ ਬੁੰਡ ਨਹੀਂ ਮਾਰਦੀ ਫੈਮਿਨਿਜ਼ਮ ਦੀ। ਆਪਾਂ ਗੱਲ ਕਰਦੇ ਹਾਂ ਸਿੱਧਾ ਟੂ the point the, right ਦੀ, ਹੱਕ ਕੀ ਬਣਦਾ। ਮੈਂ ਕੁੜੀਆਂ ਨੂੰ ਕਹੂੰਗੀ, ਕੁੜੀਓ, ਇਹ ਜਿਹੜੀ ਦਸ਼ਾ ਹੈ ਨਾ, ਆ ਤੁਸੀਂ ਖੁਦ ਕ੍ਰੀਏਟ ਕੀਤੀ ਹੈ। ਇਹ ਜਿਹੜਾ ਤੁਸੀਂ ਨੰਗਾ ਨਾਚ ਨਚਾ ਰਹੇ ਹੋ ਨਾ ਸੋਸ਼ਲ ਮੀਡੀਆ ਦੇ ਉੱਤੇ, ਇਹ ਤੁਹਾਡਾ ਕੀਤਾ ਹੋਇਆ। ਇਹ ਇਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਸੁਣਨੀਆਂ ਪੈਂਦੀਆਂ, ਕੁੜੀਆਂ ਹਾਏ ਹਾਏ। ਬਈ ਇਹ ਵੀ ਮਜਬੂਰ ਹੈ, ਇਹ ਵੀ ਕੀ ਕਰਨ, ਇਹ ਵੀ ਮੈਨੂੰ ਦੱਸੋ ਕੀ ਕਰਨ? ਸੋਸ਼ਲ ਮੀਡੀਆ ਤੇ ਜਿਹੜੇ ਬੈਠੇ ਹੋਏ ਆ, ਇਹ ਵੀ ਕੀ ਕਰਨ? ਹੁਣ ਹਰ ਪਾਸੇ ਤੁਸੀਂ ਫੋਨ ਚੱਕੋ, ਸਕਰੀਨ ਖੋਲੋ, ਲੁੱਚੀ ਕੁੜੀਚੀ ਕੁੜੀ, ਲੁੱਚੀ ਕੁੜੀਚੀ ਮੁੰਡਾ, ਗਾਂਡੂ, ਗੇ, ਨਸ਼ੇੜੀ, ਇਹ ਉਹ, ਬਚਿਆ ਕੀ ਆ? ਮੇਰਾ ਅਗੇਨ ਮੈਂ ਦੁਬਾਰਾ ਰਿਪੀਟ ਕਰਦੀ ਆ, ਤੁਹਾਡਾ ਪਰਿਵਾਰ ਤੁਹਾਡੇ ਨਾਲ ਕਿਉਂ ਨਹੀਂ? ਤੁਹਾਨੂੰ ਕਿਉਂ ਨਹੀਂ ਪਤਾ ਲੱਗਦਾ ਕਿ ਤੁਹਾਡਾ ਬੱਚਾ ਕੀ ਕਰ ਰਿਹਾ ਵਾ? ਕਿਉਂ ਨਹੀਂ ਪਤਾ ਲੱਗਦਾ? ਇੱਕ ਛੋਟੀ ਜਿਹੀ ਮੈਂ ਚੀਜ਼ ਐਗਜ਼ਾਮਪਲ ਦਿੰਨੀ ਆ। ਐਕਸ ਵਾਈ ਜ਼ੈਡ ਘਰ ਦੇ ਨੇੜੇ ਜਾਂ ਘਰ ਦੇ ਵਿੱਚ ਬੱਚਾ ਬੱਚਾ ਥੋੜਾ ਜਿਹਾ ਸਕੂਲ ਜਾਣ ਤੋਂ ਆਨਾਕਾਨੀ ਕਰ ਰਿਹਾ ਸੀਗਾ, ਠੀਕ? ਤੇ ਪੁੱਛਿਆ ਬਹਿਲਾ ਫੁਸਲਾ ਕੇ ਕੀ ਹੋਇਆ, ਕੀ ਹੋਇਆ, ਕੀ ਹੋਇਆ, ਕੀ ਹੋਇਆ? ਤੇ ਉਹਨੇ ਦੱਸਿਆ ਕਿ ਸਕੂਲ ਟੀਚਰ ਉਹਨੂੰ ਹੈਂਡ ਰਾਈਟਿੰਗ ਦੇ ਲਈ ਬਾਰ-ਬਾਰ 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 ਕਹਿ ਰਹੀ ਸੀ। ਇਹ ਗੱਲ ਛੋਟੀ ਜਿਹੀ ਹੈ, ਇਸ ਪੁਆਇੰਟ ਨੂੰ ਸਮਝਿਓ। ਅਗਰ ਟੀਚਰ ਵੀ ਬਾਰ-ਬਾਰ ਬਾਰ-ਬਾਰ ਬਾਰ ਹਰਾਸ ਕਰੇਗੀ, ਕੋਈ ਕਲਾਸ ਦੇ ਵਿੱਚ ਵੀ ਬਾਰ-ਬਾਰ ਬਾਰ-ਬਾਰ ਰਿਪੀਟ ਐਂਡ ਰਿਪੀਟ ਮੋਡ ਤੇ ਕੋਈ ਹਰਕਤ ਹੋਏਗੀ ਨਾ, ਬੱਚੇ ਨੂੰ ਡੀਮੋਟੀਵੇਟ ਕੀਤਾ ਜਾਏਗਾ। ਉੱਥੇ ਵੀ ਤੁਹਾਡੇ ਬੱਚੇ ਦਾ ਮਾਈਂਡ ਡਿਵਰਟ ਹੋਣਾ, ਦਿਮਾਗ ਨੇ ਮੰਗਣਾ ਡੋਪਾਮਾਈਨ, ਦਿਮਾਗ ਨੇ ਮੰਗਣਾ ਸਵਾਦ, ਚੱਸ, ਉਹ ਫਿਰ ਕਿਤੇ ਗਲਤ ਜਗ੍ਹਾ ਤੇ ਜਾਂਦਾ। ਇਹ ਇਹ ਪੁਆਇੰਟ ਹੁੰਦਾ ਵਾ ਤੁਹਾਨੂੰ ਸਮਝਣ ਨੂੰ ਕਿ ਤੁਹਾਡਾ ਬੱਚਾ ਕਿਉਂ ਨਹੀਂ ਹੈ। ਹੁਣ ਗੱਲ ਫਿਰ ਅਗੇਨ ਆਪਾਂ ਸੀਮਾ ਇਹਦੀ ਕਰਦੇ ਹਾਂ, ਸੀਮਾ ਹੈਦਰ, ਸਰਬਜੀਤ ਤੇ ਸਚਿਨ ਸੁਚਿਨ ਜੇ ਵੀ ਇੱਥੇ ਜਿਹੜਾ ਕਾਂਡ ਹੋਇਆ, ਇਹਦੇ ਉੱਤੇ ਜਿਹੜੇ ਚੁਸਕੀਆਂ ਲੈ ਰਹੇ ਹੋ ਸਾਲਿਓ, ਹੈਂ, ਆਪਣੀ ਮਾਵਾਂ ਦੇ ਨਾ ਨਾੜੇ ਖੋਲ ਕੇ ਦੇਖੋ ਕਿੱਦਾਂ ਫੁੱਦੇ ਦਾ ਫਗਵਾੜਾ ਬਣਿਆ ਹੋਇਆ। ਉੱਥੇ ਜਾ ਕੇ ਚੈੱਕ ਕਰਿਓ ਕਿੰਨੀ ਕੀ ਕੀ ਕਹਿੰਦੇ ਆ ਭੱਠੀ ਜਲਦੀ ਪਈ ਹੈ ਕਿ ਸੁੱਕ ਗਈ ਹੈ, ਸੱਠਾਂ ਸਾਲਾਂ ਦੀਆਂ ਜਾਂ ਸੱਤਰ ਸਾਲਾਂ ਦੀਆਂ, ਠੀਕ ਹੈ? ਗੱਲ ਕਰੋ ਦੋ ਪਾਸੇ ਦੀ, ਦੋਨੋਂ ਪਾਸੇ ਦੀ ਗੱਲ ਕਰੋ, ਨਾ ਕਿ ਹਾਂ ਜਦ ਆਪਣੇ ਤੇ ਗੱਲ ਆਏਗੀ ਤੁਹਾਡੀ ਗਾਂਡ ਨਾ ਬੰਦ ਹੋ ਜਾਣੀ ਹੈ। ਕੀ ਪਤਾ ਤੁਹਾਡੀਆਂ ਮਾਵਾਂ ਭੈਣ ਚੋ ਘਰ ਦੇ ਵਿੱਚ ਰਹਿ ਕੇ, ਆਪਣੇ ਤੁਹਾਡੇ ਪਿਓਆਂ ਦੇ ਨਾਲ ਰਹਿ ਕੇ ਰੰਗ ਰਲੀਆਂ ਮਨਾ ਰਹੀਆਂ ਹੋਵੇ, ਹੈਂ, ਕੀ ਪਤਾ।
ਕਈਆਂ ਨੂੰ ਬਹੁਤ ਬੁਰੀ ਲੱਗਣੀ ਹੈ ਗੱਲ। ਫੇਰ ਅਗੇਨ ਕਹਿੰਨੀ ਆ, ਦੋਗਲੇ ਨਾ ਚੱਲੋ। ਜੇ ਆਪਾਂ ਕਿਸੇ ਨੂੰ ਸਾਹਮਣੇ ਵਾਲੇ ਨੂੰ ਗੱਲ ਮਾਰਦੇ ਪਏ ਆ ਨਾ, ਆਪਣੇ ਤੇ ਅਪਲਾਈ ਕਰ ਲਓ, ਆਪਣੇ ਤੇ ਵੀ ਸੁੱਟ ਕੇ ਦੇਖ ਲਓ। ਆ ਦੋਗਲਾਪਨ ਨਾ ਚੱਲੋ। ਆਲਮੋਸਟ ਦੇਖ ਲਓ, ਭੈਣ ਚੋਦ ਸਾਲੇ ਦਗੜ ਦੱਲੇ ਇੱਥੇ ਬੈਠੇ, ਪਾਕਿਸਤਾਨੀ ਵੀ ਤੇ ਇੱਥੇ ਵੀ। ਹੁਣ ਆਹ ਦੇਖ ਲਓ, ਇੱਥੇ ਇੰਡੀਆ ਲਿਖ ਦਿੰਨੀ ਆ, ਹੈਂ, ਇੰਡੀਆ ਲੈ ਲੱਗੇ ਸਰਬਜੀਤ ਅੱਕਾ ਨੂਰ ਡਰਾਮਾ ਫਲਾਨਾ ਢਿਮਕਣਾ ਜੇ ਉਹ ਲੱਗੇ ਹੋਏ ਆ ਸਾਰੇ। ਸੇਕੋ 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 ਰੋਟੀਆਂ ਸੇਕੋ, ਹੋਰ ਤਾਂ ਕੁਛ ਨਹੀਂ ਹੈ। ਜਿੱਦਾਂ ਸੈਂਸਿਟਿਵ ਗੱਲਾਂ ਕਰਨ ਦੀ ਕੋਸ਼ਿਸ਼ ਕਰ ਰਹੇ, ਥੰਬਨੇਲ ਲਗਾ ਰਹੇ ਆ, ਕੀ ਹੋ ਰਿਹਾ? ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਸੀਮਾ ਹੈਦਰ ਦੇ ਟਾਈਮ ਤੇ, ਸਚਿਨ ਦੇ ਟਾਈਮ ਤੇ ਉਦੋਂ ਛਾਤੀ ਪਿੱਟ ਕੇ ਬੱਲੇ ਬੱਲੇ ਕਰਕੇ ਰੌਣਕ ਮੇਲਾ ਲਾ ਕੇ ਇਹਨਾਂ ਨੇ ਰੋਟੀਆਂ ਸੇਕੀਆਂ ਸੀ। ਹੁਣ ਹਾਏ ਹਾਏ ਹਾਏ, ਧਰਮ ਦਾ ਐਂਗਲ ਵਿੱਚ ਲੈ ਕੇ ਆ ਰਹੇ ਆ, ਧਰਮ ਧਰਮ ਦਾ ਐਂਗਲ, ਵਾਹ ਕਿਆ ਬਾਤ ਹੈ, ਧਰਮ ਦਾ ਐਂਗਲ, ਵਾਓ। ਤੇ ਆ ਸਰਬਜੀਤ ਦੀ ਘਰਦਿਆਂ ਨੂੰ ਨਹੀਂ ਪਤਾ ਸੀਗਾ? ਮੈਂ ਦੁਬਾਰਾ ਰਿਪੀਟ ਕਰ ਰਹੀ ਹਾਂ, ਰਿਪੀਟ ਮੋਡ ਤੇ, ਕੀ ਸਰਬਜੀਤ ਦੇ ਘਰ ਦੇ ਕਿੱਥੇ ਸੀਗੇ? Where are you family member, ਕਹਾਂ ਥੇ ਆਪ? ਤੁਹਾਨੂੰ ਨਹੀਂ ਪਤਾ ਲੱਗਿਆ ਤੁਹਾਡੀ ਮਾਂ ਕਿਉਂ ਉਦਾਸ ਹੈ, ਕਿਉਂ ਸਾਈਡ ਤੇ ਹੈ, ਵਾਈ? ਰਾਈਟ। ਬਾਕੀ ਰਹੀ ਗੱਲ ਲੈਦਾ, ਜੇ ਗੱਲ ਕਰੀਏ, ਜੇ ਉਹ ਸ਼ੁਰੂ ਤੋਂ ਹੀ ਕਰੈਕਟਰਲੈਸ ਸੀ ਤੇ ਫਿਰ ਸੰਗਲ ਪਾ ਕੇ ਰੱਖਣਾ ਸੀ ਜਾਂ ਬਾਈਕਾਟ ਕਰਨਾ ਸੀ ਜਾਂ ਕੀ ਕਹਿੰਦੇ ਆ, ਬੇਦਖਲ ਕਰਨਾ ਸੀ। ਕੁਛ ਤਾਂ ਹੱਲ ਹੁੰਦਾ ਹੈ ਨਾ ਐਸੀ ਚੀਜ਼ਾਂ ਦਾ। ਚਲੋ ਮੁਬਾਰਕਾਂ ਭਈਆ, ਸਿਟੀਜ਼ਨਸ਼ਿਪ ਮਿਲ ਗਈ ਤੁਹਾਡੀ ਮਾਂ ਨੂੰ ਜਾਂ ਜਿਹਦੀ ਵੀ ਮਾਂ ਹੋਵੇ ਆ, ਹਨਾ। ਚਲੋ ਬੁੰਡ ਮਰਾਓ ਭਈਆ, ਇਹ ਬੁੰਡ ਪੰਗਾ ਤਾਂ ਚੱਲਦਾ ਹੀ ਰਹਿਣਾ। ਪਹਿਲੇ ਸਚਿਨ ਨੇ ਭਜਾਇਆ, ਸਾਡੇ ਭਾਰਤ ਦੇ ਮੁੰਡੇ ਨੇ ਪਾਕਿਸਤਾਨ ਦੀ ਕੁੜੀ ਭਜਾ ਲਈ, ਤੇ ਹੁਣ ਪਾਕਿਸਤਾਨ ਨੇ ਬਦਲਾ ਲਿਆ ਤੁਹਾਡਾ ਪੰਜਾ ਤੇ ਇੰਡੀਆ ਦੀ ਧੀ ਭਜਾ ਕੇ। ਚਲੋ ਇਦਾਂ ਹੀ ਚੱਲਦਾ ਰਹਿਣਾ ਭੈਣ ਚੋ, ਬੁੰਡ ਮਰਾਈ ਚਲੋ।